ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਇੰਟਰਸਟਿੰਗ ਹੈ ਅੱਜ ਦੀ ਕਥਾ ਦੇ ਵਿੱਚ ਇੱਕ ਸਬਕ ਹੈ ਜਿਹੜਾ ਸਬਕ ਗਿਆਨੀ ਸੰਸਿ ਮਸਕੀਰ ਹੋਣੀ ਇੱਕ ਬਾਦਸ਼ਾਹ ਤੇ ਇੱਕ ਸਾਧੂ ਦੇ ਕਿਸੇ ਦੇ ਜ਼ਰੀਏ ਸੁਣਾ ਰਹੇ ਕਹਾਣੀ ਦੇ ਜ਼ਰੀਏ ਸੁਣਾ ਰਹੇ ਹੈ ਆਪਣੀ ਕਥਾ ਕਰਕੇ ਸਾਨੂੰ ਸਮਝਾਉਣਾ ਚਾਹ ਰਿਹਾ ਹੈ ਆਖਰ ਜਿਹੜੇ ਸਾਧੂ ਲੋਗ ਉਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ ਤੇ ਬਾਦਸ਼ਾਹਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ ਹੈ ਜਾਂ ਕਿਹੜਾ ਆਮ ਮਨੁੱਖਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ ਤੇ ਸਾਨੂੰ ਆਪਣੀ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਾਰਨੀ ਚਾਹੀਦੀ ਹੈ ਬਾਦਸ਼ਾਹਾਂ ਤਰ੍ਹਾਂ ਜਾਂ ਸਾਧੂਆਂ ਤਰ੍ਹਾਂ ਬਹੁਤ ਹੀ ਵਧੀਆ ਤੇ ਸ਼ਾਨਦਾਰ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਹਾ ਫਿਰ ਕਰਨੇ ਇਸ ਤੇ ਵਿਚਾਰ ਉਹ ਵਕਤ ਦਾ ਰਾਜਾ ਵੀ ਰੋਜ਼ ਰਸਤੇ ਬੈਠ ਕੇ ਲੰਘਦਾ ਸੀ ਰਾਜ ਮੇਲਾ ਤੋਂ ਰਾਜ ਸਭਾ ਦੇ ਜਾਂਦਾ ਸੀ ਉਸੇ ਹੀ ਰਸਤੇ ਮਨ ਦੇ ਚਰਾ ਦੇ ਦੇ ਖਿਆਲ ਆਇਆ ਭਜਨੇ ਇੱਕ ਬੜਾ ਹੈ ਨਿਵਲੇਨ ਰਹਿੰਦਾ ਹੈ ਹਰ ਵਕਤ ਸੁਰਤ ਦੀ ਇਕਾਗਰਤਾ ਦੇ ਵਿੱਚ ਰਹਿੰਦਾ ਹੈ ਇਹਨੂੰ ਆਪਣੇ ਮਹਿਲਾ ਚ ਬੁਲਾ ਲਿਆ ਦਾਵਤ ਦੇ ਦੇ ਕੁਝ ਦਿਨ ਸਾਡੇ ਮੈਨਾ ਚ ਰਵੇ ਦੋ ਚਾਰ ਦਿਨ ਅੱਡ 10 ਦਿਨ ਇਹ ਮਨ ਨੇ ਸੋਚ ਲਿਆ ਭਈ ਰਾਜ ਸਭਾ ਤੋਂ ਵਾਪਸੀ ਤੇ ਆੰਦੇ ਆ ਪ੍ਰਾਰਥਨਾ ਕਰਾਂਗਾ ਕਮਾਲ वापस आ रहे हैं जुगी कोल ने रथ रुकवाया उतर हाथ जोड़ के आके संत जी कुछ दिन साढ़े ग्रह दे चलो कुछ दिन वो साधु एकदम खड़ा हो गया क्या चलो राजे की अद्धी श्रद्धा टूट गई बैले दे। ਇਹ ਕਿ ਨਾਜ਼ ਨਖਰੇ ਕੁਝ ਕੀਤੇ ਹੀ ਨਹੀਂ ਕਿੰਨੇ ਚਿਰ ਤੱਕ ਬੰਦਾ ਨਾਜ਼ ਨਖਰੇ ਕਰੇ ਨਾ ਅਗਲਾ ਉਹਨੂੰ ਸੰਤ ਨਹੀਂ ਮੰਨਦਾ ਇਸ ਵਾਸਤੇ بڑے بڑے ਨਖਰੇ ਦਿਖਾਉਂਦੇ ਨੇ ਉਹ ਲੋਕ ਜੋ ਆਤਮਿਕ ਸੰਤ ਨਹੀਂ ਹੁੰਦੇ ਉਸਤਾ ਤੁੰਗ ਸਰਲ ਨਹੀਂ ਹੁੰਦੇ بڑے ਵਿਖਮ ਹੁੰਦੇ ਬਹੁਤ ਵਿਖਮ ਹੁੰਦੇ ਨੇ ਸਰਲ ਨਹੀਂ ਹੁੰਦੇ ਸਾਦੇ ਨਹੀਂ ਹੁੰਦੇ ਪਰ ਰਾਜੇ ਦੀ ਸਰਦਾਰ ਟੁੱਟ ਗਈ ਹੈ ਤੇ ਤੇ ਇਸੇ ਉਡੀਕ ਕੇ ਸੀ ਕਦੋਂ ਮੈਂ ਦਾਵਤ ਦੇਵਾ ਤੇ ਚਲਿਏ ਮੇਲਾ ਤੇ ਤੇ ਸੇ ਉੜੇ ਗਏ ਮੈਂ ਕਿਹਾ ਤੇ ਖੜਾ ਹੋ ਜਾ ਉਹ ਕਹਿ ਚੁਕਿਆ ਸੀ ਰਾਜਾ ਆਪਣੀ ਦਿੱਤੀ ਹੋਈ ਦਾਵਤ ਨੂੰ ਵਾਪਸ ਲੈਣਾ ਵੀ ਉਸਨੇ ਆਪਣੀ ਤੋਹਨ ਸਮਝੀ ਲੇਕਿਨ ਸ਼ਰਦਾ ਉਸਦੀ ਅੱਦੀ ਟੁੱਟ ਗਈ ਬਿਠਾ ਲਿਆ ਰਾਤ ਵਿੱਚ ਮਹਿਲਾ ਚਲੇ ਗਿਆ ਜਿਹੜਾ ਮਹਿਮਾਨਖਾਨਾ ਸੇ ਉਹ ਦੇਖ ਰਾਇਆ ਜਿਹੜੇ ਭਗਵਾਨ ਉਹ ਖੁਦ ਖਾਂਦਾ ਸੀ ਅੰਜਸਾਦੋ ਨੇ ਉਹੀ ਖਾਧਾ ਸੁਰਾਜੇ ਨੇ ਲੰਮੇ ਬਸਤਰ ਜੋ ਆਪਣੇ ਲਈ ਸਲਵਾਏ ਸਨ ਉਹ ਦਿੱਤੇ ਤੇ ਇਹ ਪਹਿਨਦੇ। ਉਹ ਨਿਰੋਵੀਂ ਵੀ ਪਾ ਲਏ। ਉਹ ਕੀਮਤੀ ਕਪੜੇ ਵੀ ਪਹਿਨਦੇ। ਰਾਤ ਨੂੰ ਬੜੇ ਸੰਗਤ ਸੇਜਾ ਕੇ ਉਸੋਦਾ। ਤਰ੍ਹਾਂ ਤਰ੍ਹਾਂ ਦੇ ਰੋਜ਼ ਪਕਵਾਨ ਐਸ਼ੋ ਆਰਾਮ। ਰੋਜ਼ ਮੁਗੈਲ ਆ ਜਾ ਕਰਾ ਦਿੰਦਾ ਸੀ ਅੱਜ ਚੌਥੇ ਦਿਨ ਰਾਜਾ ਖੋਲ ਬੈਠਾ ਹੈ ਤੇ ਸੰਤ ਨੂੰ ਵੀ ਦਿਸ ਪਿਆ ਇਹਦੇ ਅੰਦਰ ਸ਼ਰਦਾ ਨੀ ਸੰਤ ਨੂੰ ਦਿਸ ਪਿਆ ਮੈਂ ਹੁਣੇ ਯਾਰ ਇਸ ਦੀ ਅੱਖਾਂ ਬਹੁਤ ਕੁਝ ਦੱਸਦੇ ਨੇ ਬਹੁਤ ਕੁਝ ਦੱਸ ਰਾਜਾ ਕਹਿ ਲਗਾ ਮੈਂ ਤੁਹਾਡੇ ਕਦਮਾਂ ਤੇ ਸਿਰ ਰੱਖਦਾ ਸੀ ਤੇ ਹੱਥ ਜੋੜਦਾ ਸੀ ਅੱਜ ਨਾ ਕਦਮਾਂ ਤੇ ਸਿਰ ਰੱਖਿਆ ਨਾ ਮੈਂ ਅੱਜ ਹੱਥ ਜੋੜਨ ਕਿਉਂਕਿ ਤੁਹਾਡੀ ਸਾਡੀ ਬਰਾਬਰੀ ਹੋਵੇ ਜੋ ਮੈਂ ਕਪੜੇ ਪਹਿਨਾਂ ਉਹ ਹੀ ਤੁਸੀਂ ਪਹਿਨਾਂ ਜੋ ਮੈਂ ਖਾਦਾ ਉਹ ਹੀ ਤੁਸੀਂ ਖਾਗ ਜਿਸ ਤਰ੍ਹਾਂ ਦੇ ਮਹਿਲਾ ਚ ਮੈਂ ਰਹਿੰਦਾ ਆਪਾਂ ਤੁਸੀਂ ਵੀ ਰਹੇਗਾ ਔਰ ਜਿਸ ਤਰ੍ਹਾਂ ਦੀ ਸੇਜ ਆ ਤੇ ਮੈਂ ਸੁੱਤਾ ਤੁਸੀਂ ਸੁੱਤੇ ਮੈਨੂੰ ਹੁਣ ਕੋਈ ਫਰਕ ਨਹੀਂ ਦਿਸਦਾ ਤੇਰੇ ਵਿੱਚ ਤੇ ਮੇਰੇ ਵਿੱਚ ਐਸ ਲੱਗਦਾ ਮੇਰਾ ਸਿਰ ਨਹੀਂ ਉੱਕੇ इस वास्ते हाँ मैं हथ नहीं जोड़ रहा जो ये मैं कह रहा है ये सही है या गलत दसो संत कह लगा दसांगा तो सही पर इथे नहीं बाहर चल प्राचीन गाथा है पुरानी कथा है राजा भी बड़ा उतावला सी चलो दसेगा चलो फिर बाहर चलो ਪੁਰਾਣੇ ਰਜਵਾੜੇ ਹੁੰਦੇ ਸਨ ਛੋਟੀਆਂ-ਛੋਟੀਆਂ ਜਗੀਰਾ 8-10 ਪਿੰਡਾਂ ਦਾ ਰਜਵਾੜਾ ਬਾਤਮਾ ਬੁੱਧਾ ਪੇਟਾ ਕਪਲਵਸਤੂ ਦਾ ਰਾਜਾ ਸੀ ਐਤੀ ਚਾਲੇ ਪਿੰਡ ਸੰ ਛੋਟੇ-ਛੋਟੇ ਔਰ ਕੁਛ ਵੀ ਨਹੀਂ ਸੀ ਗਾਲਬਨ ਤਿੰਨ-ਚਾਰ ਫਰਲਾਂਗ ਜਦ ਚਲੇ ਰਾਜਾ ਕਹਿੰਦਾ ਦਸੋ ਬੌਧੂੜ ਆ ਗਏ ਅਤੇ ਸਾਡੇ ਬਰਤ ਵੀ ਹੈ ਸੰਤ ਕਹਿੰਦਾ ਅੱਗੇ ਦੱਸਾਂ ਅੱਗੇ ਦੱਸਾਂ ਪੂਰਾ ਮੀਲ ਚੱਲ ਰਿਹਾ ਹੁਣ ਰਾਜਾ ਫਿਰ ਪੁੱਛਦਾ ਹੈ ਹੁਣ ਤੇ ਦੱਸੋ ਮੈਂ ਤੇ ਚੱਲ ਕੇ ਥੱਕ ਗਿਆ ਮੈਂ ਕਦੇ ਇਤਨਾ ਚੱਲਿਆ ਨਹੀਂ ਤੁਸੀਂ ਬਹੁਤ ਮੈਨੂੰ ਚਲਾ ਲਿਆ ਹੁਣ ਤੇ ਦੱਸੋ ਸੰਤ ਕਹਿੰਦਾ ਦੱਸਾਂਗਾ ਅੱਗੇ ਦੋ ਮੀਲ ਦੀ ਬਾਤ ਤੈ ਹੋਈ ਇਤਨਾ ਕਦੀ ਚਲਿਆ ਨਹੀਂ ਸੀ ਰਾਜਾ ਰਾਤ ਤੇ ਸਵਾਰੀ ਕਰਦਾ ਸੀ ਆਖਣ ਲਗਾ ਸੰਤ ਜੀ ਹੁਣ ਤੇ ਦੱਸੋ ਫਿਰ ਅਗੇ ਥੋੜੀ ਦੂਰ ਹੋਰ ਚਲਦੇ ਹਾਂ ਦਸਾਂਗੇ ਰਾਜੇ ਦਾ ਹੌਸਲਾ ਬਣ ਗਿਆ ਚਲਦੇ ਆ ਚਲਦੇ ਆ ਥੋੜੀ ਦੂਰ ਤੇ ਰਾਜਾ ਰੁਕ ਗਿਆ ਫਿਰ ਸੰਤ ਜੀ ਹੁਣ ਤੇ ਦੱਸੋ संत कहते नहीं अगे राजा कहते मैं अगे नहीं जा सकता मेरे राज की सरहद इतने खत्म हो जाती मैं अगे नहीं जा मेरी स्टेट इतने तक है मेरा राज पाठ इतने तक है मेरा राज पाठ पिछे रह गया मेरे महल पीछे रह गए मेरा परिवार पीछे रह गया इतने हद खत्म हो गई संत कह लगा तेरे ते मेरे यही फर्क है तेरे महल पिछे ने मेरे है। तेरा सब कुछ पिछे है मेरा सब कुछ अगे है जिथू तेरा सब कुछ खत्म होता है उसी जगह तो मेरा सब कुछ शुरू होता है जा तेरे महल छटे कपड़े उतार के परे सुटे आप चले अगे तो तेरे मेरे चाह फर्क तू तो अगे नहीं आ सकता पिछे मुड़ सद असी पिछे मुड़द ही नहीं आते अगह जो अगह को तरंग ਪਿੱਛਾ ਫੇਰਨਾ ਮੋੜਣਾ ਨਾਨਕ ਸਿੰਘ ਇਹ ਆਵਾਰ ਬਹੜ ਨਾ ਹੋਵੀ ਜਨਮੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਕਿਉਂ ਪਿੱਛੇ ਸੁਰਤ ਨੂੰ ਮੋੜਦਾ ਬੰਦਾ ਆ ਗਿਆ ਗੁਰਦੁਆਰੇ ਸੁਰਤ ਪਿੱਛੇ ਕਾਰੋਬਾਰੇ ਜਾ ਰਹੀ ਹੈ ਕਮ ਸੇ ਕਮ 1 ਘੰਟੇ ਲਈ ਤੇ ਸੁਰਤ ਨੂੰ ਅੱਗੇ ਰੱਖ ਸ਼ਬਦ ਦੇ ਨਾਲ ਜੋ ਇਹ ਤਾਂ 2 ਘੰਟੇ ਲਈ ਤੇ ਕਰ ਜਿੱਥੇ ਆ ਕੇ ਵੀ ਤੇਰੀ ਸੁਰਤ ਪਿੱਛੇ ਪਰਿਵਾਰ ਦੇ ਕਾਰੋਬਾਰ ਦੇ ਘਰ ਦੇ ਸੁਰਤ ਪਿੱਛੇ ਜਾਂਦੀ ਹੈ ਅੱਗੇ ਨਹੀਂ ਜਾਂਦੀ ਸਾਬ ਕਹਿੰਦੇ ਨੇ ਆਗਾਹ ਕੋ ਤਰਾਂ ਇੱਛਾ ਫੇਰ ਨਾ ਮੋੜੜਾ ਪਿੱਛੇ ਤੇ ਸਾਡਾ ਸੰਸਾਰ ਹੈ ਅੱਗੇ ਨਿਰੰਕਾਰ ਹੈ ਪਿੱਛੇ ਤੇ ਸਾਡਾ ਪਰਿਵਾਰ ਹੋ ਸਕਦਾ ਘਰਵਾਰ ਤੇ ਹੈ ਪਿੱਛੇ ਤੇ ਸਾਡਾ ਕਾਰੋਬਾਰ ਹੈ ਨਰਮਕਾਰ ਦੀ ਦੁਨੀਆ ਤੇ ਕੇ ਅਗਾਹ ਕੋ ਤਾਰਾਂ ਇੱਛਾ ਫੇਰ ਨਾ ਮੋੜੜਾ ਨਾਨਕ ਸਿੰਘ ਇਹ ਆਵਾ ਬਹੁੜ ਨਾ ਹੋਵੀ ਜਨਮੜਾ ਭਾਈ ਸਾਹਿਬ ਬਈ ਨੰਦ ਲਾਲ ਕਹਿੰਦੇ ਨੇ ਐ ਮੇਰੇ ਬਾਦਸ਼ਾਹ ਯਾ ਇਲਾਹੀ ਚਸ਼ਮੇ ਬਿਨਾ ਇਹ ਵੀ ਦੇ ਦਰ ਸਰਮ ਅਦ ਇਸ਼ਕ ਸੌਦਾ ਏ ਉਹ ਪਿਆਰ ਦੇ ਉਹ ਇਸ਼ਕ ਦੇ ਉਹ ਭਾਵਨਾ ਦੇ ਉਹ ਸਰਦਾ ਦੇ ਇੱਕ ਦਫਾ ਸਾਰੇ ਕਹਿ ਦੇ ਨੰਦ ਲਾਲ ਸੁਦਾਈ ਹੋ ਗਏ ਪਾਗਲ ਹੋ ਗਏ ਮਹਾਰਾਜ ਅਜੇ ਤੇ ਲੋਕੀ ਮੈਨੂੰ ਕਵੀ ਕਹਿੰਦੇ ਨੇ ਸ਼ਾਇਰ ਕਹਿੰਦੇ ਨੇ ਵਿਦਵਾਨ ਕਹਿੰਦੇ ਨੇ ਆਲਮ ਪਾਗਲ ਕਹਿੰਦੇ ਨੇ ਪੰਡਤ ਕਹਿੰਦੇ ਨੇ ਮਹਾ ਵਿਦਵਾਨ ਕਹਿੰਦੇ ਨੇ ਮੈਨੂੰ ਕਿਸੇ ਨੇ ਪਾਗਲ ਕਹਿਣਾ ਨਹੀਂ ਸ਼ੁਰੂ ਕੀਤਾ ਹੈਰਾਨਗੀ ਦੀ ਗੱਲ ਛੋਟੀ ਦਾ ਸਿਆਣਾ ਮਨੁੱਖ ਇਹ ਕਹਿ ਰਿਹਾ ਹੈ ਇਸ ਦੌਰ ਵਿੱਚ ਸਰਦਾਲੂ ਹੋਣਾ ਬੜਾ ਔਖਾ ਹੋ ਗਿਆ ਬਹੁਤੇ ਸਰਦਾਲੂ ਨੂੰ ਲੋਕੀ ਪਾਗਲ ਕਹਿ ਲੈਂਦਾ ਨੇ ਬਹੁਤੇ ਸਰਦਾਲੂ ਨੂੰ ਲੋਕੀ ਪੋਲਾ ਕਹਿ ਲੈਂਦੇ ਔਖਾ ਨਿੱਕੀ ਨਿੱਕੀ ਗੱਲ ਤੇ ਸਰਦਾਂ ਟੁੱਟ ਜਾਂਦੀ ਹੈ ਬੰਦਿਆਂ ਦੀ ਬਹੁਤ ਛੋਟੀਆਂ ਛੋਟੀਆਂ ਗੱਲਾਂ ਹਜ਼ਾਰਾਂ ਵਾਰ ਰੱਬ ਦੀ ਕਥਾ ਸੁਣੀ ਹੈ ਗੁਰਬਾਣੀ ਦੇ ਵਿਚਾਰ ਸੁਣੀ ਹੋਏ ਹੈ ਇਦੇ ਮਾੜੀ ਜਿਹੀ ਸ਼ਰਧਾ ਬਣਦੀ ਹੈ ਕਿ ਕੋਈ ਮਨੁੱਖ ਦੇ ਕਿਤੇ ਦੋ ਬੋਲ ਅਸ਼ਰਦਾ ਬੜੇ ਸੁਣ ਲਈਏ ਸ਼ਰਦਾ ਟੁੱਟ ਜਾਂਦੀ। ਇਹ ਸ਼ਰਦਾ ਮਨੁੱਖਾਂ ਨੂੰ ਕੁਝ ਵੀ ਨਹੀਂ ਸੱਚੀ ਕੰਧ ਤੇ ਖੜੀ ਹੈ। ਤੋਂ ਲਵਸ ਬਣੀ ਬੜਾਈ ਸ਼ਰਦਾ ਨੂੰ ਤੋੜ ਕੇ ਰੱਖ ਦਿੰਦੇ। ਇੱਥੋਂ ਹੀ ਪਤਾ ਚੱਲਦਾ ਮਨੁੱਖ ਕੋਲ ਸ਼ਰਦਾ ਐਵੇਂ ਸੱਚੀ ਕੰਧ ਵਰਗੀ। ਕਲਰੀ ਕੰਧ ਵਰਗੀ ਕੁਝ ਵੀ ਨਹੀਂ ਬੜਾ ਜਿਹਾ ਧੱਕਾ ਦਿੱਤਾ ਤੇ ਗਈ। ਰਸਤਾ ਵੇਖਣ ਵਾਸਤੇ ਅੱਖਾਂ ਚਾਹੀਦੀ। दृष्टि चाहिए रस्ते चलने वास्ते पैर चाहिए दृष्टि ज्ञान है समझ है अकल है श्रद्धा पैर है भावना पैर है प्यार पैर पेंडा प्यार श्रद्धा तय हों अकल नाल नहीं अकल नाल पेंडा दिखाई देता है मंजिल दिखाई देती है और मैं फिर अर्ज करा ਇਹ ਨਹੀਂ ਨਹੀਂ ਸਰਦਾ ਬਿਲਕੁਲ ਨਹੀਂ ਹੈ। ਭਾਵਨਾ ਬਿਲਕੁਲ ਨਹੀਂ ਹੈ। ਪਿਆਰ ਬਿਲਕੁਲ ਨਹੀਂ ਹੈ। ਭਾਵੇਂ ਛੋਟੀ ਦਾ ਗਿਆਨੀ ਹੋਵੇ ਉਹ ਰਾਹੀ रह ਜਾਏਗਾ। ਕੁਝ ਵੀ ਨਹੀਂ ਹਿਰਦਾ ਵੀ ਕਠੋਰ ਹੋ ਜਾਏਗਾ। ਬੜਾ ਕਠੋਰ ਹੋਏਗਾ। 5000 ਸਾਲ ਤੱਕ ਬ੍ਰਾਹਮਣਾ ਨੇ ਜੋ ਛੋਟੀ ਦੇ ਵਿਦਵਾਨ ਸਨ, ਸ਼ੂਦਰਾਂ ਲਈ ਮੰਦਰਾਂ ਦੇ ਦਰਵਾਜ਼ੇ ਬੰਦ ਰੱਖਦੇ ਨੇ। ਬੜਾ ਛੋਟੀ ਦਾ ਵਿਦਵਾਨ ਕਾਜ਼ੀ ਸੀ। ਸੂਬਾ ਸਰਹੰਦ ਦੇ ਉਸਨੇ ਬੁਲਾਇਆ ਸੀ ਫੈਸਲਾ ਕਰਨ ਵਾਸਤੇ 마ਸੂਮ ਬੱਚਿਆਂ ਦਾ ਕਾਜ਼ੀ ਦਾ ਫਤਵਾ ਤੇ ਲਾਜ਼ਮੀ ਸੀ ਬਗਦਦਿਸ਼ ਕੁਰਾਨ ਕੁਰਾਨ ਪੂਰੀ ਕੰਡ ਹਾਫਿਜ਼ ਸੀ ਅਰਥ ਬਹੁਤ ਆਮਦਾ ਸੀ ਅਗੇ ਇਸਨਾਂ ਪੜਾਂਦਾ ਸੀ ਬੜਾ ਵਿਦਵਾਨ ਚੌਟੇ ਦਾ ਹੱਥ ਦੇ ਤਸਵੀਰ ਜਦ ਸੂਬਾ ਸਰੰਦ ਨੇ ਇਹ ਆਖਿਆ ਕਿ ਇਸਲਾਮ ਇਹ ਕਹਿੰਦਾ ਹੈ ਮੁਹੰਮਦ ਸਾਹਿਬ ਇਹ ਕਹਿੰਦੇ ਨੇ ਕਿ ਤੇਰੇ ਹੱਥੋਂ ਕਿਸੇ ਨਾਬਾਲਗ ਬੱਚੇ ਦਾ ਔਰਤ ਦਾ ਹੌਂ ਜ਼ਮੀਨ ਤੇ ਨਹੀਂ ਡੋਲਣਾ ਚਾਹੀਦਾ। ਖੁਦਾ ਮਾਫ ਨਹੀਂ ਕਰੇਗਾ। ਤੋ ਉਹ ਨਵਾਬ ਕਾਜ਼ੀ ਨੂੰ ਕਹਿੰਦਾ ਕੀ ਕਰੀਏ? ਕੀ ਕਰੀਏ? ਇਨਾ ਬੱਚਿਆਂ ਦਾ ਕੀ ਕਰੀਏ? ਕਾਜ਼ੀ ਕਹਿੰਦਾ ਹੌਂ ਡੋਲਣ ਦੀ ਕੀ ਲੋੜ ਹੈ? ਕੋਈ ਨਹੀਂ ਡੋਲ ਦੇ। ਇਹਨਾਂ ਨੂੰ ਜ਼ਿੰਦਾ ਹੀ ਦੀਵਾਰ ਦੇ ਚਿੰਦੋਂ ਗਲਤ काजी फैसला कर दे। बड़ा विद्वान बड़ा विद्वान बड़ा पंडित बड़ा पढ़ा लिखा रस्ते चलने तोहफीक कोई नहीं श्रद्धा है ही कोई नहीं भावना है ही कोई नहीं प्रेम है कोई संबंध के प्रेम नाल जुड़ जाए बड़े बड़े ज्ञानी कोरे रह जाते हैं संबंध ने बड़े बड़े दार्शनिक दर्शनिक तक बुलारी लिखारी मैं पत्थर दिल ने कुछ भी नहीं कुछ भी नहीं कुछ भी नहीं, कुछ भी नहीं ਰਸਤਾ ਵੇਖਣ ਵਾਸਤੇ ਅੱਖਾਂ ਚਾਹੀਦੀਆਂ ਰਸਤੇ ਤੇ ਚੱਲਣ ਵਾਸਤੇ ਪੈਰ ਚਾਹੀਦੇ ਹੁਣ ਮੈਂ ਫਿਰ ਅਰਸ਼ ਕਰਾਂ ਪੈਰ ਨਹੀਂ ਹੈ ਤੇ ਚੱਲ ਹੀ ਨਹੀਂ ਸਕਦਾ ਉੱਥੇ ਬੈਠਾ ਰਹੇਗਾ ਦੂਜੇ ਦੇ ਪੈਰਾਂ ਨਾਲ ਨਹੀਂ ਚੱਲਿਆ ਜਾਂਦਾ ਪਰ ਪੈਰ ਹੈਗੇ ਨੇ ਅੱਖਾਂ ਨਹੀਂ ਯਕੀਨ ਜਾਨੇ ਭਟਕਦਾ ਭਟਕਦਾ ਕਿਸੇ ਦਿਨ ਪਹੁੰਚ ਸਕਦਾ ਹੈ ਸੂਰਦਾਸ ਅਮਰitsar ਪਹੁੰਚ ਗਿਆ ਸੀ ਉਹਦੇ ਕਰਨਾਜ ਪਹੁੰਚ ਗਿਆ ਸੀ ਭਟਕ ਭਟਕ ਕੇ ਬਾੜ ਦੀਆਂ ਅੱਖਾਂ ਦੇ ਕੋਲ ਨਹੀਂ ਸਨ ਜੇ ਬਾੜ ਦੀਆਂ ਅੱਖਾਂ ਨਹੀਂ ਹੈ ਤੇ ਬਾਹਰ ਭਟਕ ਬਟਕ ਕੇ ਮਨ ਉਹ ਬਾਹਰ ਦਾ ਰਸਤਾ ਕਹੇ ਕਰ ਸਕਦਾ ਹੈ ਚਲੋ ਅੰਦਰ ਦਾ ਗਿਆਨ ਪਰਮਾਤਮਾ ਦਾ ਨਹੀਂ ਹੈ ਸੂਝ ਸਮਝ ਪਰਮਾਤਮਾ ਦੇ ਲੇਗੇ ਸਿਰਫ ਭਾਵਨਾ ਪਿਆਰ ਤੇ ਸ਼ਰਧਾ ਤੇ ਕਿੰਨੇ ਜਣੋ ਪਹੁੰਚ ਜਾਂਦਾ ਹੈ ਮਨ ਪਹੁੰਚ ਜਾਂਦਾ ਹੈ ਇਸ ਨੂੰ ਮੈਂ ਫਿਰ ਤੁਹਾਡੇ ਸਾਹਮਣੇ ਖੋਲਾਂਗਾ 4 ਦਿਨ ਮੈਂ ਹੋਰ ਹਾਜ਼ਰੀ ਵਰਨੀ ਹੈ ਦਾਸ ਦੇਵ ਕਾਟੜ ਤੋਂ ਨੌਵੇਂ ਪੜੇ ਚਰਨ ਪਰ ਸਾਂਗੇ ਉਦੇਸ ਕੋਲਣ ਦੀ ਕੋਸ਼ਿਸ਼ ਕਰਾਂਗੇ ਇੱਥੇ ਹੀ ਸਮਾਪਤੀ ਬੁੱਲ ਚੁਬ ਦੀ ਸਮਾ ਤਦਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਫੋੜੇ ਹਿਰਦੇ ਦੇ ਪਿਆਰ ਦੀ ਸਵਾਤ ਪਾਵਨ ਸਰਵਾ ਦੀ ਸ਼ਵਾਤ ਪਾਵਨ ਈਸ਼ਵਰ ਦਾ ਭਰੋਸਾ ਤੇ ਭਾਵਨਾ ਪੈਦਾ ਹੋਵੇ ਨਾ ਵੀ ਹੋਇਆ ਤੇ ਗਿਆਨ ਕੋ ਬਹੁਤ ਵੱਡੀ ਗੱਲ ਨਹੀਂ ਸ਼ਰਧਾ ਪਛਾਹ ਦੇਵੇ ਭਾਵਨਾ ਹਿਰਦੇ ਨੂੰ ਰਸ ਨਾਲ ਭਰ ਦੇਂਦੀ ਪਿਆਰ ਹਿਰਦੇ ਨੂੰ ਅੰਦੋਲਿਤ ਕਰ ਦਿੰਦਾ ਹੈ ਔਰ ਸਾਬ ਕਹਿ ਦਿੱਤਾ ਕਲਗੀਧਰ ਪਾਤਸ਼ਾਹ ਸੱਚ ਕਹਾਂ ਸੋਨੋ ਲੇਹੋ ਸਵੇ ਜਿਨ ਪ੍ਰੇਮ ਕੀਓ ਤਿਨਹੀ ਤਪਾਇਓ ਗੁਣ ਇਹ ਤੋਂ ਵਿੰਦ ਬਰਾਤ ਜਨਾਵਰੇ ਇੱਕ ਬੈਰਾਗ ਬਿਨਾ ਸਕਤੇ ਕੇ ਭਰਤਰੀ ਕਹਿੰਦਾ ਹੈ ਬੰਦਾ ਗਿਆਨੀ ਨਹੀਂ ਹੈ ਜਾਣੀ ਹੈ ਬੜਾ ਕੁਛ ਕਰਦਾ ਹੈ ਪਿਆਰ ਨਹੀਂ ਹੈ ਇਹਦਾ ਸਭ ਕੁਛ ਇੰਜ ਹੈ ਉਹ ਬਰਾਤ ਜੇ ਵਿੱਚ ਲੜਾਈ ਕੋਈ ਨਹੀਂ ਇਹਦੀ ਕਥਾ ਆਪਾਂ ਦੇਖੀ ਜਾਨੀ ਸੰਸੀ ਮਸਕੀਰਾਂ ਨੇ ਇੱਕ ਕਿਸੇ ਦੇ ذریعے ਕਹਾਣੀ ਦੇ ذریعے ਇੱਕ ਕਥਾ ਕਰਕੇ ਦੱਸਿਆ ਹੈ ਕਿ ਕਿਸ ਤਰ੍ਹਾਂ ਦੇਖ ਲਓ ਇੱਕ ਬਾਦਸ਼ਾਹ ਸਾਧ ਨੂੰ ਆਪਣੇ ਮਹਾਲ ਚ ਲੈ ਹੁੰਦਾ ਉਹਨੂੰ ਆਪਣੇ ਵਰਗਾ ਪਹਿਨਾਵਾ ਕਰਦਾ ਆਪ ਕੱਪੜੇ ਪਹਿਨਾਉਂਦਾ ਆਪਣੇ ਵਰਗਾ ਖਾਣਾ ਖਲੋਂਦਾ ਆਪਣੇ ਵਰਗੇ ਬੈੱਡ ਜਿਹੜੇ ਆ ਉਹਨਾਂ ਉੱਤੇ ਸੌਂਦਾ ਹਰ ਚੀਜ਼ ਉਹਨੂੰ ਸਕੂਨ ਵਾਲੀ ਦਿੰਦਾ ਬਾਦਚ ਨੂੰ ਕਹਿੰਦਾ ਕਿ ਇੱਕ ਦਿਨ ਕਹਿੰਦਾ ਕਿ ਸਾਧੂ ਸਾਹਿਬ ਤੁਹਾਡੇ ਤੇ ਮੇਰੇ 'ਚ ਕੋਈ ਫਰਕ ਹੀ ਨਹੀਂ ਰਹੇਗਾ ਜਿਸ ਤਰ੍ਹਾਂ ਮੈਂ ਪੋਣਾ ਜਿਸ ਤਰ੍ਹਾਂ ਮੈਂ ਖਾਣਾ ਜਿਸ ਤਰ੍ਹਾਂ ਮੈਂ ਸੋਣਾ ਉਸ ਤਰ੍ਹਾਂ ਤੁਸੀਂ ਸੌਂਦੇ ਹੋ ਤੁਸੀਂ ਤੇ ਮੈਂ ਤੇ ਇੱਕ ਵਰਗੇ ਹੋ ਗਏ ਹੋ ਇਸ ਕਰਕੇ ਮੈਂ ਨਾ ਤੁਹਾਨੂੰ ਝੁੱਕ ਕੇ ਸਲਾਮ ਕੀਤਾ ਤੇ ਨਾ ਤੁਹਾਡੀ ਤਜ਼ੀਮ ਦੇ ਵਿੱਚ ਮੈਂ ਖੜਾ ਆਇਆ ਵਾਂ ਤੇ ਤੁਹਾਡੇ 'ਚ ਮੇਰੇ 'ਚ ਫਰਕ ਹੀ ਰਹੇਗਾ ਹੁਣ ਤੇ ਇੱਕੋ ਜਿਹਾ ਨਹੀਂ ਦੱਸੋ ਦੇ ਸਾਧੂ ਨੇ ਕਹਿ ਮੈਂ ਦੱਸਣਾ ਜ਼ਰੂਰ ਦੱਸਣਾ ਆ ਮੇਰੇ ਨਾਲ ਇੱਥੇ ਨਹੀਂ ਬਾਹਰ ਚੱਲ ਕੇ ਦੱਸਨੇ ਆ ਉਹ ਉਹਨਾਂ ਨੇ ਤੁਹਾਡੇ ਸਾਹਮਣੇ ਜਿੱਲੇ ਜਾਂਦੇ ਆ ਚੱਲਦੇ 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 ਇੱਕ ਜਗ੍ਹਾ ਇਸ ਤਰ੍ਹਾਂ ਦਾ ਹੁੰਦਾ ਕਿ ਜਿੱਥੇ ਬਾਦਸ਼ਾਹ ਦੀ ਸਲਤਨਤ ਮੁੱਕ ਜਾਂਦੀ ਹੈ ਉਹ ਕਹਿੰਦਾ ਮੈਂ ਇਸ ਤੋਂ ਅੱਗੇ ਨਹੀਂ ਜਾ ਸਕਦਾ ਮੇਰੀ ਸਲਤਨਤ ਪਿੱਛੇ ਮੇਰਾ ਸਭ ਕੁਝ ਪਿੱਛੇ ਹੈ ਤੇ ਸਾਧੂ ਕਹਿੰਦਾ ਤੇਰੇ ਚ ਤੇ ਮੇਰੇ ਚ ਈ ਫਰਕ ਹੈ ਕਿ ਤੇਰਾ ਸਭ ਕੁਝ ਪਿੱਛੇ ਹੈ ਤੇ ਮੇਰਾ ਸਭ ਕੁਝ ਅੱਗੇ ਹੈ ਕਿ ਤੈਨੂੰ ਆਪਣੇ ਪਿੱਛੇ ਦੀ ਫਿਕਰ ਆਪਣੇ ਅਗਲੇ ਜਹਾਨ ਦੀ ਫਿਕਰ ਇਸ ਜਹਾਨ ਦੀ ਫਿਕਰ ਇਹਦੇ ਵਾਸਤੇ ਤੂੰ ਮਿਹਨਤ ਆਏ ਦੇ ਵਾਸਤੇ ਆਪਾਂ ਇਹਦੇ ਵਾਸਤੇ ਸਾਰੀ ਸਟਰਗਲ ਕਰਨੇ ਆਂ ਲੇਕਿਨ ਮੇਰੀ ਜਿਹੜੀ ਮਿਹਨਤ ਹੈ ਮੇਰੀ ਜਿਹੜੀ ਕਾਵਸ਼ ਹੈ ਸਾਰੀ ਅਗਲੇ ਜਹਾਨ ਵਾਸਤੇ ਹੈ ਇਹ ਦੁਨੀਆ ਦੀਆਂ ਚੀਜ਼ਾਂ ਮੇਰੇ ਵਾਸਤੇ ਬੇਮਾਇਨੀ ਹੈ ਮੈਂ ਜੋ ਕੁਝ ਵੀ ਕਰਨਾ ਆਪਣੇ ਅਗਲੇ ਜਹਾਨ ਵਾਸਤੇ ਮੈਨੂੰ ਪਤਾ ਹੈ ਜ਼ਿੰਦਗੀ ਫਾਨੀ ਹੈ ਫਨਾ ਹੋਣ ਵਾਲੀ ਹੈ ਇਹਦਾ ਕੋਈ ਮੁਸਤਕਬਲ ਨਹੀਂ ਕੋਈ ਬਰਕਰਾਰ ਨਹੀਂ ਇਹਨੇ ਰਹਿਣ ਵਾਲੀ ਇਸ ਮੁੱਕਣ ਵਾਲੀ ਹੈ ਤੇ ਮੈਂ ਇਸ ਜ਼ਿੰਦਗੀ ਦਾ ਨਹੀਂ ਜ਼ਿਆਦਾ ਸੋਚਦਾ ਨਾ ਮੈਨੂੰ ਇਸ ਜ਼ਿੰਦਗੀ ਦੀਆਂ ਇਹ ਚੀਜ਼ਾਂ ਜਿਸ ਤਰ੍ਹਾਂ ਤੂੰ ਹੈ ਕੀਮਤੀ ਲਿਬਾਸ ਕੀਮਤੀ ਖਾਣਾ ਕੀਮਤੀ ਸੋਨਾ ਚੰਗੇ ਬੱਡਾਂ ਦੇ ਸੋਨਾ ਉਹ ਮੈਨੂੰ ਨਹੀਂ ਆਈਂ ਦੇ ਚੀਜ਼ਾਂ ਦੀ ਪਰਵਾਹ ਨਾ ਮੈਨੂੰ ਇਹ ਚਿੰਦਾ ਕਿ ਕੋਈ ਕਦਰ ਹੈ ਕਿਉਂਕਿ ਮੈਨੂੰ ਪਤਾ ਹੈ ਚੀਜ਼ਾਂ ਆਰਜ਼ੀ ਹੈ ਅੱਜ ਤੁਸੀਂ ਫਨਾ ਹੋ ਗਏ ਤੇ ਚੀਜ਼ਾਂ ਖਤਮ ਮੈਂ ਅਗਲੇ ਜਹਾਨ ਦੀ ਸੋਚਣਾ ਤੇ ਹਕੀਕਤ ਵੀ ਹੈ ਕਿ ਸਾਧੂ ਜਿਹੜੇ ਹੁੰਦੇ ਆ ਗਿਆਨੀ ਜਾਂ ਫਕੀਰ ਜਾਂ ਅੱਲਾਹ ਦੇ ਨੇਕ ਬੰਦੇ ਆ ਉਹ ਅਗਲੇ ਜਹਾਨ ਦਾ ਸੋਚਦੇ ਆ ਇਸ ਜਹਾਨ ਦੀ ਤਾਂ ਫਿਕਰ ਕਰਦੇ ਨਹੀਂ ਉਹਨਾਂ ਨੂੰ ਪਤਾ ਇਹ ਜ਼ਿੰਦਗੀ ਆਰਜ਼ੀ ਹੈ ਮੁਸ਼ਕਲ ਆ ਰਹੇ ਤੇ ਕੋਈ ਗੱਲ ਨਹੀਂ ਮੁਸ਼ਕਲ ਵਕਤ ਵੀ ਗੁਜ਼ਰ ਜਾਣਾ ਲੇਕਿਨ ਇਹ ਜ਼ਿੰਦਗੀ ਆਰਜ਼ੀ ਉਹ ਆਪਣੇ ਅਗਲੇ ਜਹਾਨ ਦੀ ਸੋਚਦੇ ਆ ਪਰ ਜਿਹੜੇ ਸਾਡੇ ਵਰਗੇ ਲੋਕ ਆ ਉਹ ਸੋਚਦੇ ਆ ਕਿ ਅਸੀਂ ਇਸ ਜ਼ਿੰਦਗੀ ਦੇ ਵਿੱਚ ਨਾ ਬਾਦਸ਼ਾ ਤਰਾ ਜ਼ਿੰਦਗੀ guzari ਜਿਸ ਤਰ੍ਹਾਂ ਬਾਦਸ਼ਾਹ ਰਾਮ ਦੇ ਨਾਲ ਹੁਕਮ ਦਿੰਦਾ ਤੇ ਸਾਰੇ ਕੰਮ ਹੋ ਜਾਂਦੇ ਇੰਜ ਦਾ ਕੰਮ ਕਰੀਏ ਅੰਜ ਦੀ ਜ਼ਿੰਦਗੀ ਨੂੰ ਇਹ ਪਸੰਦ ਕਰਨੇ ਲੇਕਿਨ ਇਹ ਜ਼ਿੰਦਗੀ ਕਿੰਨੀ ਦੇਰ ਹੈ ਇਹ ਜ਼ਿੰਦਗੀ ਦਾ ਤਾਂ ਪਤਾ ਹੀ ਕੋਈ ਨਹੀਂ ਕਦੋਂ ਖਤਮ ਹੋਇਆ ਨਹੀਂ ਫਿਰ ਇਸ ਜ਼ਿੰਦਗੀ ਦੇ ਵਿੱਚ ਕਦੀ ਵੀ ਕਿਸੇ ਇਨਸਾਨ ਦੀ ਜਿਹੜੀ ਖੁਆਇਸ਼ ਹੈ ਨਾ ਸਾਰੀਆਂ ਪੂਰੀਆਂ ਨਹੀਂ ਹੋਈਆਂ ਬਾਚਾ ਨੇ ਪੁੱਛ ਕੇ ਦੇਖ ਲਓਂਦੀ ਵੀ ਕੋਈ ਨਾ ਕੋਈ ਖੁਆਇਸ਼ ਹੋਏਗੀ ਜਿਹੜੀ ਉਹ ਚਾਹੁੰਦਾ ਹੈਗਾ ਕਿ ਪੂਰੀ ਹੋ ਜਾਏ ਕਿ ਹਰ ਇਨਸਾਨ ਦੀ ਕੋਈ ਨਾ ਕੋਈ ਤਮੰਨਾ ਕੋਈ ਖੁਆਇਸ਼ ਰਹਿੰਦੀ ਹੈ ਇਹ ਜਹਾਨ ਹੀ ਐਸਾ ਇਹਨੀਆਂ ਇਨਸਾਨ ਦੀਆਂ ਖੁਆਇਸ਼ਾਂ ਉਦੋਂ ਹੀ ਪੂਰੀ ਹੁੰਦੀਆਂ ਜਦੋਂ ਮਰਦਾ ਵਾ ਇਹ ਮਿੱਟੀ ਜਿਹੜੀ ਹੈ ਉਹ ਹੀ ਉਹਦੀਆਂ ਖੁਆਇਸ਼ਾਂ ਪੂਰੀਆਂ ਕਰ ਸਕਦੀ ਹੈ ਤੇ ਇਸ ਕਰਕੇ ਇਸ ਜਹਾਨ ਦੇ ਵਿੱਚ ਕਿਉਂ ਇਹਨਾਂ ਦਿਲ ਲਾਉਣਾ ਜੇ ਇਹਨੀਆਂ ਨਾ ਖੁਆਇਸ਼ਾਂ ਪੂਰੀਆਂ ਹੁੰਦੀਆਂ ਨਾ ਤੁਹਾਡੀਆਂ ਰੀਝਾਂ ਪੂਰੀਆਂ ਹੋ ਸਕਦੀਆਂ ਤੇ ਨਾ ਤੁਹਾਡੀਆਂ ਖੁਸ਼ੀਆਂ ਸਦਾ ਰਹ ਸਕਦੀਆਂ ਖੁਸ਼ੀਆਂ ਵੀ ਥੋੜੀ ਦੇਰ ਲਈ ਐ ਹਰ ਖੁਸ਼ੀ ਤੋਂ ਬਾਅਦ ਗਮ ਹੈ ਤੇ ਫਿਰ ਕੀ ਫਾਇਦਾ ਇਸ ਜਹਾਨ ਦੇ ਵਿੱਚ ਦਿਲ ਹੋਣ ਦਾ ਫਿਰ ਆਪਣੇ ਜਿਹੜਾ ਅਗਲਾ ਜਹਾਨ ਉਹਦੇ ਵਾਸਤੇ ਇਨਸਾਨ ਮਿਹਨਤ ਕਰੇ ਉਹਦੇ ਵਾਸਤੇ ਸਟਰਗਲ ਕਰੇ ਉਹਦੇ ਵਾਸਤੇ ਕੋਸ਼ਿਸ਼ ਕਰੇ ਰੱਬ ਦੇ ਮਾਰਗ ਦੇ ਮੁਤਾਬਕ ਜ਼ਿੰਦਗੀ گزارੇ ਕਿਉਂਕਿ ਜਿਹਨੇ ਰੱਬ ਦੇ ਮਾਰਗ ਦੇ ਮੁਤਾਬਕ ਜ਼ਿੰਦਗੀ guzari ਨੇ ਇਸ ਜਹਾਨ 'ਚ ਉਹਦਾ ਇਹ ਜਹਾਨ ਵੀ ਕਾਮਯਾਬ ਤੇ ਅਗਲਾ ਜਹਾਨ ਵੀ ਕਾਮਯਾਬ ਬਾਕੀ ਵੀਰੋ ਕਥਾ ਬਹੁਤ ਵਧੀਆ ਸੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਆਪਣੇ ਰਾਏ ਦਾ اظہار ਲਾਜ਼ਮੀ ਕਰਿਓ ਆਪਣਾ ਕੀਤੇ ਇਸਰਾ ਖਿਆਲ ਆ ਬਰਾਕਾ